ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਅਠਤਾਲੀ ਗਾਵਾਂ ਵਿਕਾਊ, ਅਠਤਾਲੀ ਗਾਵਾਂ ਵੀਰੇ ਵਿਕਾਊ, ਵੱਡੀਆਂ ਵੱਡੀਆਂ ਫਾਰਮ ਵਾਲੀਆਂ। ਇਹਦੇ ਵਿੱਚ ਵੀਰੇ ਵੈਰਾਈਟੀ ਸਾਰੇ ਤਰ੍ਹਾਂ ਦੀ ਆ, ਜਿਹੇ ਜੀ ਮਰਜ਼ੀ ਗਊ ਲੈ ਲਓ, ਇੱਕ ਲੈ ਲਓ, ਦੋ ਲੈ ਲਓ, ਚਾਰ ਲੈ ਲਓ, ਉਹ ਤੁਹਾਡੀ ਇੱਛਾ ਹੋਊਗੀ ਵੀਰ ਜੀ। ਅੱਧਾ ਮਾਲ ਤਾਜ਼ਾ ਸੂਆ ਵਾ, ਅੱਧਾ ਮਾਲ ਵੀਰੇ ਸੂਣ ਵਾਲਾ। ਤੁਸੀਂ ਵੱਡੀ ਬੈੜ ਵੀਰੇ ਭਾਲਦੇ ਹੋ, ਪੱਚੀ ਕਿਲੋ, ਤੀਹ ਕਿਲੋ, ਪੈਂਤੀ ਚਾਲੀ ਕਿਲੋ ਦੁੱਧ ਵਾਲਾ ਬੱਚਾ, ਉਹ ਵੀ ਵੀਰੇ ਤੁਹਾਨੂੰ ਮਿਲ ਜੂਗਾ। ਪਹਿਲੇ ਸੂਏ ਦੇ ਵਿੱਚ ਵੀਰੇ ਖੀਰੀਆਂ ਦੋਂਦੀਆਂ ਬੈੜਾਂ ਤੁਸੀਂ ਬੱਸੀਆਂ ਸੂਈਆਂ ਸਵਾਈਆਂ ਭਾਲਦੇ ਹੋ, ਉਹ ਵੀ ਵੀਰੇ ਵਾਧੂ ਮਿਲ ਜੂਗਾ। ਵੈਰਾਈਟੀ ਵੀਰੇ ਜਿਵੇਂ H F Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਨਸਲ ਦੀਆਂ ਵੀਰੇ ਅਠਤਾਲੀ ਨਗ ਨੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਉਹ ਤੁਹਾਡੀ ਸੌ, ਦੋ ਲੈ ਸਕਦੇ ਹੋ, ਚਾਰ ਲੈ ਸਕਦੇ ਹੋ, ਤੁਹਾਡੀ ਵੀਰੇ ਮਰਜ਼ੀ ਹੋਊਗੀ। ਵੀਡੀਓ ਵੀਰ ਜੀ ਸਾਰੀ ਦੇਖ ਲਿਓ। ਜਰਸੀਆਂ ਦੇ ਜਿਹੜੇ ਵੀਰ ਸ਼ੌਕੀਨ ਆ, ਚੰਗੀਆਂ ਜਰਸੀਆਂ, ਉਹ ਵੀ ਵੀਰੇ ਤੁਹਾਨੂੰ ਵਾਧੂ ਇਹਦੇ ਵਿੱਚ ਮਿਲ ਜਾਣਗੀਆਂ। ਵੀਡੀਓ ਵੀਰੇ ਸਾਰੀ ਦੇਖ ਲਿਓ। ਵੀਡੀਓ ਵਿੱਚ ਕਿੰਨੀਆਂ ਗਾਈਆਂ ਨੇ, ਕਦੋਂ ਵੇਚਣੀਆਂ, ਕਿੱਥੇ ਵੇਚਣੀਆਂ, ਕੀ ਰੇਟ ਆ, ਕਿੰਨਾ ਦੁੱਧ ਆ, ਉਹ ਤੁਹਾਨੂੰ ਵੀਰ ਜੀ ਸਾਰਾ ਦੱਸਿਆ ਜਾਊਗਾ। ਹਾਂਜੀ ਵੀਰੇ, ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ ਜਿਹੜਾ ਫਾਰਮ ਆ ਵੀਰ ਜੀ ਆਪਣਾ, Chhiniwal Kalan ਤੋਂ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ ਹੈਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਵੀਰ ਜੀ ਨੋਟ ਕਰ ਲਓ ਆਪਣਾ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਤੁਸੀਂ WhatsApp ਤੇ ਵੀਰੇ ਆਪਣੇ ਕੋਈ ਵੀ ਮੈਸੇਜ ਕਰੋਗੇ ਤਾਂ ਜਿਹੜੀ ਆਪਣੀ ਲੋਕੇਸ਼ਨ ਆ ਵੀਰ ਜੀ ਤੁਹਾਨੂੰ ਆਟੋਮੈਟਿਕ ਆ ਜਾਊਗੀ। ਉਹ ਟੱਚ ਕਰੇ ਤੋਂ ਖੁੱਲ ਜਾਂਦੀ ਆ, ਉਹ ਵੀਰੇ ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀਗੀ ਉਹ। ਪਰ ਵੀਰੇ WhatsApp ਦੇ ਉੱਪਰ ਤੁਹਾਨੂੰ ਮੈਸੇਜ ਕਰਨਾ ਪਊਗਾ। ਬਾਕੀ ਉਦਾਂ ਵੀ ਤੁਸੀਂ ਵੀਰੇ Google ਤੇ ਲੋਕੇਸ਼ਨ ਆਪਣੀ ਭਰ ਸਕਦੇ ਹੋ, ਸੀ ਡਬਲ ਐਚ ਈ ਭਰੋਗੇ ਉਦੋਂ ਨੂੰ ਵੀਰੇ ਲੋਕੇਸ਼ਨ ਚੱਕ ਲਿਆਂਦਾਗਾ। ਬਾਕੀ ਵੀਰੇ ਇਹ ਜਿਹੜਾ ਆਪਾਂ ਲਾਟ ਵੇਚਣਾ, ਇਹਦੀ ਤਰੀਕ ਨੋਟ ਕਰੋ ਵੀਰ ਜੀ, ਕਿਉਂਕਿ ਜਿਹੜੀਆਂ ਆਪਾਂ ਗਊਆਂ ਵੀਰੇ ਸਾਵੇਂ ਬੰਦੇ ਹੋਣ ਦੇ ਨਾਂ ਤੇ, ਕਿਉਂਕਿ ਵੀਰੇ ਰੂਟੀਨ ਦੇ ਵਿੱਚ ਨਹੀਂ ਵੇਚਦੇ, ਪਰ ਬੈੜਾਂ ਵੀਰੇ ਦੇਖੋਗੇ, ਜਿਵੇਂ ਸਾਹਮਣੇ ਕੈਮਰੇ ਸਾਹਮਣੇ ਦੇਖ ਰਹੇ ਹੋ, ਇਸ ਤਰ੍ਹਾਂ ਦੇ ਬੁਲਬੁਲ ਦੇ ਬੱਚੇ ਵੀਰੇ, ਐ ਫਿਟਨੈਸ ਲੇਵੇ ਵਾਲੀਆਂ, ਗਿੱਠ ਗਿੱਠ ਤੇ ਚਾਰ ਸਪੇਰੇ ਥਣ ਹੋਊਗਾ ਵੀਰੇ, ਪੂਰੀਆਂ ਜਿੰਦ ਜਾਨ ਵਾਲੀਆਂ। ਤੁਸੀਂ ਤਕੜੀਆਂ ਬੈੜਾਂ ਜਿਹੇ ਜੀ ਵੀਰੇ ਮਰਜੀ Chhiniwal Kalan Dairy Farm ਤੋਂ ਲੈ ਸਕਦੇ ਹੋ, ਪ੍ਰਮਾਤਮਾ ਦੀ ਕਿਰਪਾ ਸਦਕਾ। ਹਾਂਜੀ ਵੀਰੇ, ਬਾਕੀ ਵੀਰ ਜੀ ਇਹਦੇ ਵਿੱਚ ਇਦਾਂ ਹੁੰਦਾ, ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ, ਕਿਉਂਕਿ ਫਿਰ ਉਹ ਵੀਰੇ ਖਾਲੀ ਮੁੜੂਗਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਆਪਾਂ ਲਾਟ ਕੱਢਦੇ ਹੁੰਨੇ ਆ। ਇਹ ਜਿਹੜਾ ਹੁਣ ਵੀਰੇ ਆਪਾਂ ਪਹਿਲਾਂ ਲਾਟ ਕੱਢਿਆ ਸੀ ਤਿੰਨ ਤਰੀਕ ਨੂੰ ਪੰਜਾਹ ਗਾਵਾਂ ਦਾ, ਉਹ ਮਾਲ ਵੀਰੇ ਸੇਲ ਕਰਤਾ ਸੀਗਾ। ਤੇ ਹੁਣ ਇਹਦੇ ਵਿੱਚ ਵੀਰੇ ਜਿਹੜਾ ਨਵਾਂ ਲਾਟ ਹੈ, ਇਹਦੀ ਤਰੀਕ ਨੋਟ ਕਰੋ ਵੀਰ ਜੀ, ਦਸ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਵੀਰੇ ਬੁੱਧਵਾਰ ਬਣਦਾਗਾ। ਦਸ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ ਨੂੰ ਵੀਰ ਜੀ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਵੀਰੇ ਆਪਾਂ ਅੱਠ ਵਜੇ ਸੌਦੇ ਚਾਲੂ ਕਰ ਦਿਆਂਗੇ ਤੇ ਦੁਪਹਿਰ ਦੇ ਵੀਰੇ ਬਾਰਾਂ ਵਜੇ ਤੱਕ ਚੱਲਣਗੇ। ਵਿੱਚ ਵੀਰ ਪੁੱਛਦੇ ਆ ਵੀਰੇ ਅੱਠ ਵਜੇ ਤੋਂ ਬਾਅਦ ਫਿਰ ਕਿੰਨਾ ਚਿਰ ਚੱਲਣਗੇ? ਦੇਖੋ ਵੀਰੇ, ਜਦੋਂ ਆਪਾਂ ਭਰੇ ਬਾਜ਼ਾਰ ਦੇ ਵਿੱਚ ਆਉਣਾ, ਫੁੱਲ ਬਹਿੜਾਂ ਤੇ ਆਉਣਾ, ਤਾਂ ਵੀਰੇ ਸਵੇਰ ਹੀ ਅੱਠ ਨੌ ਵਜੇ ਦੇ ਵਿੱਚ ਹੀ ਆਉਣ ਦੇ ਵਿੱਚ ਫਾਇਦਾ ਹੁੰਦਾ। ਬਾਕੀ ਮਾਲ ਤਾਂ ਤਕਰੀਬਨ ਵੀਰੇ ਜਾਣੀ ਬਾਰਾਂ ਵਜੇ ਤੱਕ ਤਾਂ ਆਪਣੇ ਕੋਲੇ ਕੋਈ ਪੰਜ ਸੱਤ ਸੌਦੇ ਹੀ ਬਚਦੇ ਹੈਗੇ, ਕਿਉਂਕਿ ਵੀਰੇ ਗਾਹਕ ਆਪਣੇ ਕੋਲ ਸਾਰੇ ਪੰਜਾਬ ਚੋਂ ਆਉਣਾ ਹੁੰਦਾਗਾ। ਬਾਕੀ ਵੀਰ ਜੀ ਪ੍ਰਮਾਤਮਾ ਦੀ ਕਿਰਪਾ ਸਦਕਾ ਇਹ ਵਪਾਰ ਵੀਰੇ ਆਪਣਾ ਪੁਰਾਣਾ ਗਾ, ਤੀਜੀ ਪੀੜ੍ਹੀ ਹੋ ਗਈ ਹੈ ਇਹ ਕਿੱਤੇ ਦੇ ਵਿੱਚ ਆਪਾਂ ਨੂੰ ਵੀਰੇ। ਫਿਰ ਉਸ ਤਰ੍ਹਾਂ ਦੇ ਨਾਲ ਵੀਰੇ ਜਾਣ ਪਛਾਣ ਵੀ ਬਣ ਜਾਂਦੀ ਆ ਮੂਹਰੋਂ ਇਹ ਕਰਮ ਵਾਲੀਆਂ ਖਰੀਦਣ ਦੀ ਤੇ ਵੇਚਣ ਦੀ ਵੀ। ਬਾਕੀ ਵੀਰੇ ਮਾਲ ਜਿੰਨਾ ਹੋਊਗਾ ਸਾਰਾ ਸਾਫ ਸੁਥਰਾ ਹੋਊ ਵੀਰੇ, ਦੰਦਾਂ ਦੇ ਵਿੱਚ ਮਾਲ ਜ਼ਿਆਦਾ ਹੁੰਦਾ। ਪਹਿਲਾ ਦੂਜਾ ਸੂਆ ਵੀਰੇ ਇਹਦੇ ਵਿੱਚ ਪਹਿਲਾ ਦੂਜਾ ਸੂਆ ਮਾਲ ਜ਼ਿਆਦਾ ਹੋਊਗਾ। ਤੁਸੀਂ ਪਹਿਲੇ ਸੂਏ ਦੇ ਵਿੱਚ ਖੀਰੀਆਂ ਬਹਿੜਾਂ, ਦੋਂਦੀਆਂ, ਚੌਗੀਆਂ, ਬੱਸੀਆਂ, ਸੂਈਆਂ ਸਵਾਈਆਂ ਕਾਫੀ ਮਾਤਰਾ 'ਚ ਭਾਲਦੇ ਹੋ ਵੀਰੇ, ਉਹ ਵੀ ਮਿਲ ਜਾਣਗੀਆਂ। ਬਾਕੀ ਬਹਿੜਾਂ ਥੱਲੇ ਵੀਰੇ ਲੇਵੇ ਦਿਸਣਗੇ। ਬਾਕੀ ਵੀਰਾਂ ਨੂੰ ਇੱਕ ਬੇਨਤੀ ਮੈਂ ਜ਼ਰੂਰ ਕਰਦਾ ਵੀ ਇੱਕ ਤਾਂ ਬਾਹਲਾ ਲੇਟ ਆਉਣ ਦੇ ਵਿੱਚ ਫਾਇਦਾ ਨਹੀਂ, ਲਾਟ ਤੇ ਆਉਣ ਦਾ ਵੀਰੇ ਫਾਇਦਾ ਹੁੰਦਾ, ਕਿਉਂ ਮਗਰੋਂ ਪਿੱਛੋਂ ਤਾਂ ਅਸੀਂ ਫਾਰਮ ਤੇ ਹੁੰਦੇ ਨਹੀਂ ਗੇ ਵੀਰੇ, ਗਾਂ ਕੋਈ ਦਿੰਦੇ ਨਹੀਂ। ਵਿੱਚ ਵੀਰ ਬਹੁਤ ਕਹਿੰਦੇ ਆ ਵੀਰੇ ਮੈਨੂੰ ਆਹ ਕੰਮ ਆ, ਤੇ ਇਸ ਕਰਕੇ ਕੁਝ ਵੀਰ ਇੱਧਰ ਆਏ ਹੁੰਦੇ ਉਹ ਫਾਰਮ ਤੇ ਵੀਰੇ, ਫਿਰ ਜਦੋਂ ਆਉਂਦੇ ਆ ਇੱਥੋਂ ਖਾਲੀ ਮੁੜਦੇ ਆ, ਕਿਉਂਕਿ ਗਊ ਵਾਲਾ ਜਿਹੜਾ ਸਾਡਾ ਫਾਰਮ ਆ ਵੀਰੇ ਉਹ ਇੱਕ ਮਗਰਲਾ ਗਰਾਊਂਡ ਅਲੱਗ ਆ, ਜਿਹੜਾ ਵੇਚਦੇ ਆ ਵੀਰੇ ਉਹ ਮੂਹਰੇ ਗਰਾਊਂਡ ਇੱਕ ਅਲੱਗ ਬਣਾਇਆ ਵਾ, ਉਹ ਲਾਟ ਵਾਲੇ ਦਿਨ ਹੀ ਵੀਰੇ ਉਧਰ ਆਪਾਂ ਗਊਆਂ ਇਹਨਾਂ ਕਰਮ ਵਾਲੀਆਂ ਨੂੰ ਵੇਚਦੇ ਆ। ਬਾਕੀ ਵੀਰ ਜੀ ਜਦੋਂ ਤੁਸੀਂ ਆਪਣੇ ਕੋਲੇ ਗਊ ਲੈਣ ਆਉਣਾਗਾ ਤਾਂ ਵੀਰੇ ਬਾਹਰੋਂ ਆਪਦੀ ਇੱਕ ਦਿਨ ਪਹਿਲਾਂ ਮਾਰਕੀਟ ਲਾਜ਼ਮੀ ਘੁੰਮ ਕੇ ਆਇਓ, ਕਿਉਂਕਿ ਇੱਕ ਤਾਂ ਵੀਰੇ ਆਪਾਂ ਨੂੰ ਗਊਆਂ ਬਾਹਰ ਦੇਖਣ ਨੂੰ ਪਤਾ ਲੱਗ ਜਾਂਦਾ ਵੀ ਕਿਹੋ ਜਿਹੇ ਨਗ ਨੇ, ਤੇ ਇੱਕ ਵੀਰ ਜੀ ਫਿਰ ਰੇਟ ਦਾ ਬਿਲਕੁਲ ਲਾਜ਼ਮੀ ਪਤਾ ਲੱਗ ਜਾਂਦਾ, ਕਿਉਂਕਿ ਗਊ ਦਾ ਵੀਰੇ ਜਿਹੜੇ ਇਦੋਂ ਦੋ ਸਾਲ ਪਹਿਲਾਂ ਰੇਟ ਸੀ ਉਹ ਪਰ ਨਹੀਂ ਰਹੇ, ਪਰ ਵਾਲੇ ਰੇਟ ਸੀ ਜਿਹੜੇ ਉਹ ਇੱਕ ਹਜ਼ਾਰ ਨਹੀਂ ਰਹਿ ਗਏ। ਇਸ ਕਰਕੇ ਵੀਰੇ ਜਦੋਂ ਤੁਹਾਡੀ ਮਾਰਕੀਟ ਘੁੰਮੀ ਹੋਊਗੀ, ਤੁਸੀਂ ਵੀਰੇ ਆਪਣੇ ਗਰਾਊਂਡ ਦੇ ਵਿੱਚ ਅੰਦਰ ਐਂਟਰ ਕਰੋਗੇ ਤਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਤੁਹਾਡੀ ਗਊਆਂ ਤੇ ਝਾਤੀ ਵੱਜੂਗੀ, ਤਾਂ ਵੀਰੇ ਤੁਸੀਂ ਕੱਲੀ ਕੱਲੀ ਗਊ ਅੰਨੀ ਖੜ ਖੜ ਕੇ ਵੇਖੋਗੇ। ਫਿਰ ਜਦੋਂ ਵੀਰੇ ਸਾਥੋਂ ਮੁੱਲ ਕਰਾਵੋਗੇ, ਤੁਹਾਨੂੰ ਗਊ ਦਾ ਮੁੱਲ ਕਰਾਂਗੇ, ਤਾਂ ਵੀਰੇ ਤੁਹਾਡਾ ਬਾਹਰ ਮਾਰਕੀਟ ਘੁੰਮੀ ਹੋਊ, ਤੁਸੀਂ ਵੀਰੇ ਪੰਜ ਤੋਂ ਦਸ ਮਿੰਟ ਦੇ ਵਿੱਚ ਬੱਚਾ ਖਰੀਦ ਲਓਗੇ। ਖਰੀਦ ਕੇ ਵੀਰੇ ਨੂੰ ਕਰਮ ਵਾਲੀ ਨੂੰ ਆਪਦੇ ਮੂੰਹੋਂ ਵੀ ਮੰਨੋਗੇ ਵੀ ਵਾਕਈ ਯਾਰ ਤੁਹਾਡਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਮਾਰਕੀਟ ਦੇ ਨਾਲੋਂ ਫਾਇਦਾ ਹੈਗਾਗਾ। ਬਾਕੀ ਵੀਰੇ ਰੇਟ ਆਪਣੇ ਕੁਆਲਿਟੀ ਦੇ ਹਿਸਾਬ ਨਾਲ ਹੁੰਦੇ ਆ, ਕਿਉਂਕਿ ਵੀਰੇ ਬਾਹਲੀ ਆਪਾਂ ਲੀਲੀ ਫੀਲੀ ਜੀ ਗਰਾਊਂਡ ਦੇ ਵਿੱਚ ਲਾਉਂਦੇ ਨਹੀਂ, ਬਾਹਲੀ ਮਾੜੀ ਗਊ ਵੀਰੇ ਆਪਾਂ ਨਹੀਂ ਲਾਉਂਦੇਗੇ, ਕਿਉਂਕਿ ਵੀਰੇ ਗੱਲ ਇਹ ਆ ਵੀ ਆਪਣੇ ਕੋਲੇ ਜਿੰਨਾ ਮਾਲ ਹੁੰਦਾ ਵੀਰੇ, ਇਹ ਜਿਹੜੇ ਹੁਣ ਆਪਾਂ ਲਾਟ ਵੇਚਣਾ ਇਹਦੇ ਵਿੱਚ ਅੜਤਾਲੀ ਨਗ ਵੀਰ ਜੀ ਲਾਵਾਂਗੇ। ਵੈਰਾਈਟੀ ਤੁਸੀਂ ਸਾਰੀ ਦੇਖ ਸਕਦੇ ਹੋ, ਜਿਵੇਂ ਵੀਰੇ ਆਹ ਆ ਗਈ ਬੈੜ, ਹਰ ਇੱਕ ਤਰ੍ਹਾਂ ਦੀ ਵੀਰੇ ਵੈਰਾਈਟੀ ਤੁਹਾਨੂੰ ਮਿਲੂਗੀ ਪ੍ਰਮਾਤਮਾ ਦੀ ਕਿਰਪਾ ਸਦਕਾ।
ਇਹ ਅਠਤਾਲੀ ਨਗ ਵੀਰੇ ਆਪਾਂ ਲਾਵਾਂਗੇ ਤੇ ਪੱਚੀ ਬੈੜਾਂ ਦੇ ਵਿੱਚ ਤਾਜ਼ੀਆਂ ਸੂਈਆਂ ਸਵਾਈਆਂ ਹੋਣਗੀਆਂ ਵੀਰੇ, ਤੇਈ ਨਗ ਸੂਣ ਵਾਲੇ ਹੋਣਗੇ। ਜਿਹੜਾ ਰੇਟ ਹੋਊਗਾ ਵੀਰੇ ਤੁਸੀਂ ਉਹ ਵੀ ਆਪਣਾ ਸੁਣ ਲਓ। ਸੱਤਰ ਹਜ਼ਾਰ ਤੋਂ ਥੱਲੇ ਵਾਲਾ ਵੀਰੇ ਕੋਈ ਸੌਦਾ ਨਹੀਂ ਲਾਉਂਦੇ। ਕੋਈ ਇੱਕ ਦੋ ਸੌਦੇ ਆ ਕੇ ਚੱਲ ਅਸੀਂ ਪਰ ਵੀਡੀਓ 'ਚ ਨਹੀਂ ਬੋਲਦੇ, ਉਹ ਇੱਥੇ ਆ ਕੇ ਵੀਰ ਚਾਹੇ ਲੱਖ ਲੈ ਲੇ, ਪਰ ਬਾਹਲੀ ਵੀਰੇ ਆਪਾਂ ਮਾੜੀ ਬੈੜ ਨਹੀਂ ਲਾਉਂਦੇ ਲਾਟ 'ਚ। ਸੱਤਰ ਤੋਂ ਵੀਰੇ ਚੱਲਦਾਗਾ ਆਪਣਾ ਰੇਟ, ਸੱਤਰ, ਬਹੱਤਰ, ਪਝੱਤਰ, ਅੱਸੀ, ਬਿਆਸੀ, ਪਚਾਸੀ ਵੀਰੇ, ਨੱਬੇ, ਪਚਾਨਵੇਂ ਲੱਖ, ਇਸ ਤਰ੍ਹਾਂ ਵੀਰੇ ਆਪਣੇ ਰੇਟ ਹੁੰਦੇ ਆ। ਤੇ ਦਸ ਸੌਦੇ ਵੀਰੇ ਆਪਾਂ ਲੱਖ ਤੋਂ ਬਾਹਰ ਲਾਵਾਂਗੇ, ਜਿਵੇਂ ਵੀਰੇ ਇੱਕ ਲੱਖ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ ਤੱਕਰ। ਕੋਈ ਦੋ ਕੁ ਸੌਦੇ ਵੀਰੇ ਜ਼ਿਆਦਾ ਵੱਡੇ ਵੀ ਹੋ ਜਾਂਦੇ ਆਗੇ, ਪਰ ਉਹ ਵੀ ਕੋਈ ਡੇਢ ਦੇ ਆਸੇ-ਪਾਸੇ ਰਹਿੰਦੇ ਆ, ਪਰ ਕੋਈ ਬਾਹਲਾ ਜ਼ਿਆਦਾ ਨਹੀਂ ਹੁੰਦਾ, ਕਿਉਂਕਿ ਵਿੱਚ ਜ਼ਿਆਦਾ ਵੀਰ ਜਿਵੇਂ ਚਾਲੀ ਪੰਤਾਲੀ ਕਿਲੋ ਵਾਲੇ ਬੱਚੇ ਭਾਲਦੇ ਆ, ਉਸ ਤਰ੍ਹਾਂ ਦੇ ਵੀ ਵੀਰੇ ਕੋਈ ਆਪਾਂ ਇੱਕ ਦੋ ਸੌਦੇ ਰੱਖ ਲੈਣੇ ਆ। ਪਰ ਤੀਹ ਪੈਂਤੀ ਕਿਲੋ ਵਾਲੀਆਂ ਬੈੜਾਂ ਦਾ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਕਾਫੀ ਵੱਡੀ ਮਾਤਰਾ ਦੇ ਵਿੱਚ ਹੁੰਦੀਆਂ ਨੇ। ਜਿਹੜੀ ਦੁੱਧ ਦੀ ਕਪੈਸਿਟੀ ਆ ਵੀਰੇ ਆਪਣੀ, ਉਹ ਵੀਹ ਕਿਲੋ ਤੋਂ ਸ਼ੁਰੂ ਹੁੰਦੀ ਆ, ਵੀਹ ਕਿਲੋ, ਪੱਚੀ, ਤੀਹ, ਪੈਂਤੀ, ਚਾਲੀ ਕਿਲੋ ਤੱਕ ਵੀਰੇ ਆਮ ਚਲੀ ਜਾਂਦੀ ਆ। ਕੋਈ ਦੋ ਚਾਰ ਸੌਦੇ ਵੀਰੇ ਪੰਤਾਲੀ ਅਠਤਾਲੀ ਕਿਲੋ ਤੱਕ ਵਾਲੇ, ਪੰਜਾਹ ਕਿਲੋ ਤੱਕ ਵਾਲੇ ਬੱਚੇ ਵੀ ਹੁੰਦੇ ਆਗੇ। ਬਾਕੀ ਵੀਰ ਜੀ ਜਦੋਂ ਤੁਸੀਂ ਆਪਣੇ ਫਾਰਮ ਤੇ ਆਵੋਗੇ ਤੁਹਾਨੂੰ ਬਾਹਰਲਾ ਵਿਊ ਵੀਰੇ ਦਿਖਾਉਣੇ ਆ। ਆਹ ਦੇਖ ਸਕਦੇ ਹੋ, ਪ੍ਰਮਾਤਮਾ ਦੀ ਕਿਰਪਾ ਸਦਕਾ ਦੋਨੇ ਪਾਸੇ ਵੀਰੇ ਗੱਡੀਆਂ ਮੋਟਰਸਾਈਕਲ ਤੁਹਾਨੂੰ ਦੂਰ ਦੂਰ ਤੱਕ ਖੜੀਆਂ ਨਜ਼ਰ ਆਉਣਗੀਆਂ ਦੋਨੋਂ ਪਾਸੇ ਵੀਰੇ। ਤੇ ਬਾਕੀ ਮੇਰੇ ਭਰਾ ਜਿਹੜੇ ਉਹ ਪੰਜਾਬ ਦੇ ਕੋਨੇ-ਕੋਨੇ ਤੋਂ ਤੁਹਾਨੂੰ ਵੀਰੇ ਇੱਥੇ ਆਏ ਵੀਰ ਮਿਲਣਗੇ। ਬਾਕੀ ਵੀਰ ਜੀ ਜਿਹੜੀ ਗਾਈਆਂ ਦੀ ਵੀਰੇ ਹੋਊਗੀ ਗਿਣਤੀ ਤੁਸੀਂ ਜਦੋਂ ਕਰੋਗੇ ਵੀਰੇ, ਤੁਹਾਨੂੰ ਚਾਰ ਸਪੇਰੇ ਗਊਆਂ ਵੀ ਵੀਰੇ ਖੜੀਆਂ ਨਜ਼ਰ ਆਉਣਗੀਆਂ। ਬਾਕੀ ਕੋਈ ਵੀਰੇ ਗਊ ਉਹ ਨਹੀਂ ਹੋਣੀਆਂ ਵੀ ਕੱਲੀਆਂ ਗਿਣਤੀ ਵਾਲੀਆਂ ਜਾਂ ਲੀਲੀਆਂ ਫੀਲੀਆਂ ਵੀਰੇ ਲਾ ਦਈਏ। ਬਾਈ ਜੀ ਗਾਈਆਂ ਦੇ ਪੁੱਤ ਲਾਏ ਹੋਣਗੇ, ਜਿੰਦ ਜਾਨ ਵਾਲੀਆਂ ਵੀਰੇ ਬੈੜਾਂ ਹੋਣਗੀਆਂ, ਬੱਸੀ ਟਾਈਪ ਵੀਰ ਜੀ ਮਾਲ ਹੋਊਗਾ। ਬਾਕੀ ਵੈਰਾਈਟੀ ਵੀਰੇ ਤੁਸੀਂ ਜਿਹੋ ਜੀ ਮਰਜ਼ੀ ਲੈ ਲਓ। ਬਾਕੀ ਵੀਰੇ ਜਿੱਥੇ ਵੀਰੇ ਮੇਲੇ ਲੱਗਦੇ ਆ ਉੱਥੇ ਕੋਈ ਗੱਲਬਾਤ ਹੁੰਦੀ ਆ, ਕਿਉਂਕਿ ਸਾਡੇ ਮੂੰਹੋਂ ਵੀਰੇ ਇਹ ਚੀਜ਼ ਨਹੀਂ ਸੱਜਦੀ ਗੀ, ਕਿਉਂਕਿ ਵੀਰੇ ਜਦੋਂ ਦੇਖੋ ਕਿੰਨਾ ਸਾਡਾ ਪੁਰਾਣਾ ਕੰਮ ਆ ਇਹ। ਇਸ ਤਰ੍ਹਾਂ ਵੀਰੇ ਵੀਡੀਓ ਦੇ ਵਿੱਚ ਵੀ ਅਸੀਂ ਤਕਰੀਬਨ ਦੋ ਹਜ਼ਾਰ ਅਠਾਰਾਂ ਦੇ ਵੀਰੇ, ਕਿਉਂਕਿ ਹੌਲੀ ਹੌਲੀ ਸ਼ੁਰੂ ਹੋਇਆ ਸੀਗਾ ਚੈਨਲ, ਤੇ ਅਠਾਰਾਂ ਤੋਂ ਬਾਅਦ ਵੀਰੇ ਇਸ ਤਰ੍ਹਾਂ ਦੇਖੋ ਕੈਮਰੇ ਸਾਹਮਣੇ ਵੀ ਆਪਾਂ ਕਾਫੀ ਇਹ ਗਾਈਆਂ ਕਰਦੇ ਆ ਰਹੇ ਆ। ਮਹੀਨੇ ਦੇ ਵੀਰੇ ਆਪਾਂ ਪੰਜ ਲਾਟ ਤਕਰੀਬਨ ਜਾਣੀ ਲਾਉਣੇ ਹੁੰਨੇ ਆਗੇ। ਬਾਕੀ ਬੈੜਾਂ ਵੀਰੇ ਹਰ ਇੱਕ ਵੈਰਾਈਟੀ ਲਾਉਣ ਦੀ ਕੋਸ਼ਿਸ਼ ਕਰਦੇ ਆ, ਸੁਚੱਜਾ ਵੀਰੇ ਮਾਲ ਲਾਉਣ ਦੀ ਕੋਸ਼ਿਸ਼ ਕਰਦੇ ਆ। ਇੱਕ ਦੁਬਾਰਾ ਵੀਡੀਓ ਵੀਰੇ ਅੱਠ ਤਰੀਕ ਨੂੰ ਫੇਰ ਕਵਰ ਕਰਾਂਗੇ, ਉਹ ਅੱਠ ਤਰੀਕ ਨੂੰ ਸਾਮੀ ਵੀਰੇ ਕਵਰ ਹੋਊਗੀ। ਉਹਦੇ ਵਿੱਚ ਵੀ ਵੀਰੇ ਤਕਰੀਬਨ ਚਾਲੀ ਕੁ ਨਾਗ ਕੱਲਾ ਕੱਲਾ ਵੀਰੇ ਨਾਗ ਉਹਦੇ ਵਿੱਚ ਤੋੜ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਉਹਦੇ ਬਾਰੇ ਦੁੱਧ ਬਾਰੇ ਦੱਸਾਂਗੇ, ਜਾਨਵਰ ਬਾਰੇ ਵੀਰੇ ਬਾਇਓਡਾਟਾ ਦੱਸਾਂਗੇ। ਆਨਲਾਈਨ ਦੇ ਵਿੱਚ ਵੀਰੇ ਅਸੀਂ ਕੰਮ ਨਹੀਂ ਕਰਦੇ, ਆਨਲਾਈਨ ਵਾਲਾ ਵੀਰ ਸਾਡੇ ਤੋਂ ਗੁਰੇਜ਼ ਕਰੇ, ਕਿਉਂਕਿ ਬਾਈ ਜੀ ਇਹ ਸਾਰੀਆਂ ਚੀਜ਼ਾਂ ਨੇ, ਇਹ ਚੀਜ਼ਾਂ ਵੀਰੇ ਦੇਖ ਕੇ ਨਿਰਖ ਪਰਖ ਨਾਲ ਲਈਆਂ ਜਾਂਦੀਆਂ ਨੇ।
ਜਿਵੇਂ ਤੁਸੀਂ ਆਹ ਬੱਸੀ ਦੇਖ ਸਕਦੇ ਹੋ ਵੀਰੇ, ਮੂੰਹੋਂ ਚਾਰ ਦੰਦ ਦਾ ਪਹਿਲਾ ਸੂਆ ਵੀਰੇ। ਇਹਦੀ ਲੇਵੇ ਦੀ ਵੀਰੇ ਕੁਆਲਿਟੀ ਦੇਖੋਗੇ ਤਾਂ ਅਤੀ ਸੁੰਦਰ ਵੀਰੇ। ਬਾਕੀ ਜਿੰਨੀ ਬੈੜ ਹੋਊ ਵੀਰੇ, ਸਾਰੀਆਂ ਤਾਹਾਂ ਤੋਂ ਚੌੜੇ ਲੇਵੇ ਵਾਲੀਆਂ ਬੈੜਾਂ ਹੋਣਗੀਆਂ ਵੀਰੇ, ਫਿਟਨੈਸ ਲੇਵੇ ਵਾਲੀਆਂ ਹੋਣਗੀਆਂ, ਕਿਉਂਕਿ ਬਾਈ ਜੀ ਸਾਡੀ ਜਿਹੜੀ ਜ਼ਿਆਦਾ ਖਰੀਦ ਆ ਵੀਰੇ ਉਹ ਫਾਰਮਾਂ ਦੇ ਵਿੱਚੋਂ ਹੁੰਦੀ ਆ। ਬਾਕੀ ਚਲੋ ਅੱਜ ਕੱਲ ਤਾਂ ਵੀਰੇ ਘਰੂ ਵੀਰ ਵੀ ਆ ਜਿਹੜੇ, ਉਹ ਵੀ ਵਧੀਆ ਵੀਰੇ ਬਰੀਡ ਤੇ ਕੰਮ ਕਰਨ ਲੱਗ ਗਏ ਆ। ਘਰਾਂ ਦੇ ਵਿੱਚੋਂ ਵੀ ਚੰਗੀ ਬੈੜ ਨਿਕਲਣ ਦੇ ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਵੀਰੇ ਫਾਰਮਾਂ ਦੇ ਵਿੱਚੋਂ ਸਾਡੀ ਜਿਹੜੀ ਖਰੀਦ ਆ ਉਹ ਜ਼ਿਆਦਾ ਖਰੀਦ ਆ। ਐਰ ਸੈਰ ਦਾ ਬੱਚਾ ਤੁਸੀਂ ਵੀਰੇ ਆ ਦੇਖ ਸਕਦੇ ਹੋ, ਬਿਲਕੁਲ ਖੀਰਾ ਦੁੱਧ ਦੰਦੀਆਂ ਦੇ ਵਿੱਚ। ਇਸ ਤਰ੍ਹਾਂ ਦੇ ਬੱਚੇ ਵੀ ਵੀਰੇ ਆਪਣੇ ਕੋਲ ਐਰ ਸੈਰ ਦੇ ਵੀ ਹੁੰਦੇ ਆ, ਕੱਲਾ ਹੀ ਬੋਲਦੇ ਨਹੀਂ ਵੀਰੇ। ਗਰਲੈਂਡੋ ਦੇ ਬੱਚੇ ਵੀ ਹੁੰਦੇ ਆ, ਜਰਸੀ ਦੇ ਵੀ ਹੁੰਦੇ ਆ, ਸਾਹੀਵਾਲ ਦੇ ਵੀ ਵੀਰੇ ਦੋ ਕਨਾਗ ਲਾਉਣੇ ਆ, ਪਰ ਸਾਹੀਵਾਲ ਵੀਰੇ ਠੰਡੀ ਸੀਲ ਲਾਉਣੇ ਆ, ਕਿਉਂਕਿ ਥੋੜੀਆਂ ਜਿਹੀਆਂ ਵਿੱਚ ਗਰਮ ਜ਼ਿਆਦਾ ਨਿਕਲ ਜਾਂਦੀਆਂ। ਬਾਕੀ ਵੀਰੇ ਜਿਹੜਾ ਆਪਣਾ ਨੰਬਰ ਹੈਗਾ, ਇੱਕ ਮੇਨ ਨੰਬਰ ਹੋਰ ਨੋਟ ਕਰ ਲਓ, ਉਹ ਤੇ ਵੀਰ ਫੋਨ ਉਹੀ ਲਾਵੇ ਜਿਹੜੇ ਵੀਰ ਨੇ ਇਕੱਲਾ ਰਸਤਾ ਪੁੱਛਣਾ ਹੋਵੇ, ਕਿਉਂਕਿ ਬਾਕੀ ਜਿਹੜਾ ਤੁਹਾਨੂੰ ਪਹਿਲਾ ਨੰਬਰ ਦਿੱਤਾ ਵੀਰੇ, ਤੁਸੀਂ ਕੋਈ ਵੀ ਸਵਾਲ ਪੁੱਛ ਸਕਦੇ ਹੋ। ਉਹ ਨੰਬਰ ਹੈਗਾ ਵੀਰੇ ਚੁਰਾਨਵੇਂ ਜ਼ੀਰੋ ਅਠਾਨਵੇਂ ਪਝੱਤਰ ਹਜ਼ਾਰ, ਚੁਰਾਨਵੇਂ ਜ਼ੀਰੋ ਅਠਾਨਵੇਂ ਪਝੱਤਰ ਹਜ਼ਾਰ। ਉਹ ਤੇ ਇਕੱਲਾ ਵੀਰੇ ਜਿਹੜੇ ਵੀਰ ਨੇ ਰਸਤਾ ਪੁੱਛਣਾ ਉਹੀ ਆਪਾਂ ਨੂੰ ਨੰਬਰ ਲਾਵੇ। ਬਾਕੀ WhatsApp ਤੇ ਹੈਲੋ ਕਰੋਗੇ, ਲੋਕੇਸ਼ਨ ਵੀਰੇ ਤੁਹਾਨੂੰ ਆਈ ਜਾਣੀ ਆ। ਬਾਕੀ ਵੀਰੇ ਵੱਡੀ ਗੱਲ ਵੱਡੀ ਗੱਲ ਵੀਰੇ ਤੁਹਾਡੀ ਕ੍ਰੈਡਿਟ ਕਾਰਡ ਤੇ ਵੀ ਪੇਮੈਂਟ ਚੱਕੀ ਜਾਊ ਵੀਰੇ। ਕ੍ਰੈਡਿਟ ਕਾਰਡ ਤੁਹਾਡਾ ਵੀਰ ਜੀ ਕਿਸੇ ਵੀ ਬੈਂਕ ਦਾ ਬਣਿਆ ਵਾ, ਕੱਲਾ ਬਜਾਜ ਕਾਰਡ ਨਹੀਂ ਚੱਲਦਾ ਵੀਰੇ। ਦੇਖੋ ਇਹਦੇ ਵਿੱਚ ਅੱਸੀ ਪਰਸੈਂਟ ਵੀਰ ਤਾਂ ਜਾਣੂ ਆ, ਕੁਝ ਕੁ ਵੀਰ ਜਿਹੜੇ ਨਵੇਂ ਆ, ਮੇਰੀਆਂ ਭੈਣਾਂ ਮੈਨੂੰ ਫੋਨ ਲਾ ਦਿੰਦੀਆਂ, ਉਹ ਵੀ ਚਲੋ ਕਈ ਨਹੀਂ ਜਾਣੂ ਹੁੰਦੇ, ਉਹ ਆਪਾਂ ਵੀਰੇ ਵਿੱਚ ਦੱਸ ਦੇਣੇ ਆ। ਉਹ ਤੁਹਾਡਾ ਵੀਰੇ ਬੈਂਕ ਦੇ ਵਿੱਚੋਂ ਕ੍ਰੈਡਿਟ ਕਾਰਡ ਬਣਦਾਗਾ, ਉਹਦੀ ਚਾਹੇ ਵੀਰੇ ਤੁਹਾਡੀ ਲਿਮਟ ਹੋਣੀ ਲਾਜ਼ਮੀ ਆ, ਚਾਹੇ ਵੀਰੇ ਜੇ ਉਹਦੀ ਪੰਜ ਲੱਖ ਦੀ ਲਿਮਟ ਆ, ਉਹ ਵੀ ਸਾਰੀ ਪੇਮੈਂਟ ਵੀਰੇ ਕ੍ਰੈਡਿਟ ਕਾਰਡ ਤੋਂ ਚੱਕੀ ਜਾਊ, ਤੁਹਾਨੂੰ ਗਾਈਆਂ ਮਿਲ ਜਾਣਗੀਆਂ। ਤੇ ਉਹਦੇ ਵਿੱਚੋਂ ਤੁਹਾਨੂੰ ਵੀਹ ਪੰਜਾਹ ਹਜ਼ਾਰ ਨਗਦ ਲੋੜ ਆ, ਉਹ ਵੀ ਦਿੱਤਾ ਜਾਊ ਗਊਆਂ ਦੇ ਕੇ। ਉਹਨੂੰ ਤੁਸੀਂ ਵੀਰੇ ਕਿਸ਼ਤਾਂ ਵੀ ਕਰ ਸਕਦੇ ਹੋ, ਛੇ ਮਹੀਨਿਆਂ 'ਚ ਵੀ ਭਰ ਸਕਦੇ ਹੋ, ਸਾਲ 'ਚ ਵੀ ਭਰ ਸਕਦੇ ਹੋ, ਪਰ ਵੀਰੇ ਹੋਣੀਆਂ ਉਹ ਇਕੱਲਾ ਕ੍ਰੈਡਿਟ ਕਾਰਡ ਤੇ ਜੇ ਤੁਹਾਡੀ ਲਿਮਟ ਹੋਊਗੀ, ਉੱਦਾਂ ਨਹੀਂ ਹੁੰਦੀਆਂ। ਬਾਕੀ ਵੀਰੇ ਵੱਡੀ ਗੱਲ, ਟਰਾਂਸਪੋਰਟ ਦੀ ਸੁਵਿਧਾ ਵੀਰੇ ਆਪਣੇ ਕੋਲੇ ਵਾਧੂ ਹੈਗੀ ਹੈਗੀ। ਜਿਹੜੀ ਛੋਟਾ ਹਾਥੀ ਆ ਵੀਰੇ ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਹੋਊਗਾ, ਜਿਹੜੀ ਬਲੈਰੋ ਆ ਵੀਰੇ ਉਹ ਪੰਦਰਾਂ ਰੁਪਏ ਕਿਲੋਮੀਟਰ ਹੋਊਗਾ। ਇਹ ਪੰਜਾਬ ਪੰਜਾਬ ਦਾ ਕਿਰਾਇਆ ਵੀਰੇ, ਉੱਪਰ ਸੱਤ ਪਈ ਹੋਊ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀਰ ਨੇ ਦੂਰੋਂ ਆਉਣਾ ਤਾਂ ਉਹ ਵੀਰੇ ਇੱਕ ਗਊ ਖਰੀਦਣੀ ਉਹ ਵੀ ਬੇਚਿੰਤ ਹੋ ਕੇ ਆਵੇ, ਕਿਉਂਕਿ ਪ੍ਰਮਾਤਮਾ ਦੀ ਕਿਰਪਾ ਸਦਕਾ ਲਾਟ ਵਾਲੇ ਦਿਨ ਵੀਰੇ ਆਪਣਾ ਹਰ ਇੱਕ ਏਰੀਏ 'ਚ ਮਾਏ ਕਰਮ ਵਾਲੀਆਂ ਜਾਂਦੀਆਂ ਨੇ, ਉਹ ਫਿਰ ਇੱਕ ਦੂਜੇ ਵੀਰ ਨਾਲ ਸਾਂਝੀ ਪੈ ਜਾਂਦੀ ਆ, ਉਹ ਕਿਰਾਇਆ ਵੀਰੇ ਉਹਨਾਂ ਦਾ ਫਿਰ ਵੰਡਿਆ ਜਾਂਦਾ, ਘੱਟ ਹੋ ਜਾਂਦਾ, ਮਹਿੰਗਾ ਨਹੀਂ ਪੈਣ ਦਿੰਦੇ। ਬਾਕੀ ਵੀਰੇ ਜੇ ਆਪਾਂ ਗਾਹਕ ਦਾ ਖਿਆਲ ਰੱਖਾਂਗੇ ਹਰ ਇੱਕ ਚੀਜ਼ ਦੇ ਵਿੱਚ ਵੀਰੇ ਫੇਰ ਹੀ ਗਾਹਕ ਆਉਂਦਾ। ਹੁਣ ਵਿੱਚ ਮੇਰੇ ਵੀਰ ਕਹਿੰਦੇ ਆ, ਕੱਲ ਵੀ ਗੱਲ ਚੱਲੀ ਵੀ ਸੀਨੀ ਵਾਲੀਆਂ ਨੇ ਯਾਰ ਪੰਤਾਲੀ ਗਊਆਂ, ਪੰਤਾਲੀ ਨਗ ਯਾਰ ਤਿੰਨ ਘੰਟਿਆਂ ਦੇ ਵਿੱਚ ਵੇਚ ਕੇ ਵਿਹਲਾ ਹੋ ਗਿਆ। ਉੱਥੇ ਵੀਰੇ ਗਾਈਆਂ ਦੇ ਪੁੱਤ ਵਿਕਦੇ ਆ, ਕਿਉਂਕਿ ਜੇ ਨੀਲੀ ਫੀਲੀ ਲਾ ਦਈਏ ਵੀਰੇ ਕੱਲੀ ਗਿਣਤੀ ਨਹੀਂ ਵਿਕਦੀ ਵੀਰੇ। ਬਾਕੀ ਜੇ ਅਸੀਂ ਕੁਆਲਿਟੀ ਕੁਆਲਿਟੀ ਬੋਲੀ ਜਾਈਏ।
ਤਾਂ ਵੀਰੇ ਗਊ ਦਾ ਦੋ ਲੱਖ ਮੰਗ ਕੇ ਖੜ ਜੀਏ ਤਾਂ ਉੱਥੇ ਵੀਰੇ ਕੁਆਲਿਟੀ ਵੀ ਫਿੱਕੀ ਪੈ ਜਾਂਦੀ ਆ। ਤੁਹਾਡੀ ਕੁਆਲਿਟੀ ਦੇ ਨਾਲ ਨਾਲ ਤੁਹਾਡਾ ਰੇਟ ਵੀ ਜ਼ਰੂਰੀ ਆ। ਜੇ ਵੀਰ ਜੀ ਤੁਸੀਂ ਸਾਫ ਸੁਥਰਾ ਕੰਮ ਕਰੋਗੇ ਤਾਂ ਮੇਲੇ ਵੀਰੇ ਤੁਹਾਡੇ ਵੀ ਲੱਗਣਗੇ। ਬਾਕੀ ਦੇਖੋ ਵੀਰੇ, ਜਿਹੜੇ ਵੀਰ ਆਪਣੇ ਕੋਲ ਇੰਨੇ ਜੁੜੇ ਵੇ ਆ, ਇਹ ਤੁਸੀਂ ਵੀਰੇ ਆਪ ਹੀ ਕੋ, ਚਲੋ ਮੈਂ ਵਪਾਰੀ ਵੀਰਾਂ ਨੂੰ ਕਿਸੇ ਨੂੰ ਨਹੀਂ ਕਹਿੰਦਾ, ਇਹ ਜਦੋਂ ਵੀਰੇ ਐਡੇ ਆਪਾਂ ਮੇਲੇ ਲਾਉਣੇ ਆ, ਉਹ ਕਿਸੇ ਗੱਲਬਾਤ ਤੋਂ ਹੀ ਵੀਰ ਜੀ ਲੱਗਦੇ ਆ। ਇੰਨੀ ਦੁਨੀਆ ਵੀਰੇ ਇਕੱਠੀ ਕਰਨੀ, ਉਹ ਵੀ ਗਊਆਂ ਤੇ, ਕਿਉਂਕਿ ਕਿਉਂਕਿ ਵੀਰੇ ਵਪਾਰੀ ਤਾਂ ਹਰ ਇੱਕ ਪਿੰਡ ਆ ਕੇ ਹਰ ਥਾਂ ਤੋਂ ਗਊਆਂ ਮਿਲਦੀਆਂ, ਉਹ Chhiniwal Kalan Dairy Farm ਨੂੰ ਕਿਉਂ ਚੁਣਦੇ ਆ? ਵਿੱਚ ਕਈ ਵੀਰਾਂ ਤੋਂ ਆਵਾਜ਼ ਆਉਂਦੀ ਆ ਵੀ ਯਾਰ ਮੈਂ ਵੀਹ ਦਿਨ ਦਾ ਗਊ ਭਾਲਦਾ ਸੀ, ਪਰ ਇੱਧਰ ਨੂੰ ਟਾਈਮ ਨਹੀਂ ਲੱਗਿਆ, ਵੀ ਪਰ ਮੈਂ ਗਊ ਲੈਣੀ ਆ ਤਾਂ Chhiniwal Kalan Dairy Farm ਤੋਂ ਲੈਣੀ ਆ। ਇਹ ਆਹ ਚੀਜ਼ਾਂ ਵੀ ਵੀਰੇ ਤੁਹਾਨੂੰ ਆਵਾਜ਼ ਸੁਣਨ ਨੂੰ ਆਊਗੀ। ਬਾਕੀ ਜਦੋਂ ਵੀਰੇ ਤੁਸੀਂ ਆਪਣੀਆਂ ਗਾਈਆਂ ਤੇ ਆ ਕੇ ਖੜੋਗੇ, ਤੁਹਾਡਾ ਮਨ ਵੀਰੇ ਜਚੂਗਾ। ਤੁਹਾਡਾ ਇੱਕ ਇੱਕ ਮਿੰਟ ਦਾ ਵੀਰੇ ਮੁੱਲ ਘੰਟੇ ਘੰਟੇ ਦਾ ਵੀਰ ਜੀ ਪਾਵਾਂਗੇ। ਇਹ ਨਹੀਂ ਕੋਈ ਕਹੂਗਾ ਯਾਰ ਮੈਂ Chhiniwal Kalan ਗਿਆ ਸੀ, ਮੇਰੇ ਜਾਂ ਗਊ ਨਹੀਂ ਫਿੱਟ ਆਈ ਜਾਂ ਮੇਰੇ ਰੇਟ ਨਹੀਂ ਫਿੱਟ ਆਇਆ। ਤੁਹਾਡੇ ਵੀਰੇ ਗਊ ਵੀ ਫਿੱਟ ਆਊ, ਇੱਕ ਲੈਣ ਆਇਓ ਤਾਂ ਵੀਰੇ ਦੋ ਦਾ ਵੀ ਇੱਥੇ ਮਨ ਵੀਰਾਂ ਦਾ ਬਣ ਜਾਂਦਾ। ਆਪਾਂ ਵੀਰੇ ਅੱਠ ਤਰੀਕ ਨੂੰ ਸ਼ਾਮੀ ਇੱਕ ਵਾਰ ਵੀਡੀਓ ਫੇਰ ਪਾਵਾਂਗੇ, ਮਗਰੋਂ ਪਿੱਛੋਂ ਕੋਈ ਵੀਰ ਨਾ ਆਵੇ। ਦਸ ਤਰੀਕ ਦਿਨ ਬੁੱਧਵਾਰ ਨੂੰ ਸਵੇਰ ਅੱਠ ਵਜੇ ਆ ਜਾਓ ਵੀਰੇ, ਜਿਹੇ ਜਿਹਾ ਮਰਜ਼ੀ ਮਨ ਚਾਹਿਆ ਸੌਦਾ ਲੈ ਸਕਦੇ ਹੋ। ਬਾਕੀ ਫੋਨ ਵੀਰੇ ਇੱਕ ਦਿਨ ਕਈ ਵਾਰੀ ਲੇਟ ਮੋੜਿਆ ਜਾਂਦਾ, ਉਹ ਅਸੀਂ ਬੈਕ ਵੀ ਮੋੜ ਦੇਣੇ ਆ, ਉਹ ਵੀਰ ਜ਼ਰੂਰ ਧਿਆਨ ਰੱਖਣ। ਐਂਡ ਦੇ ਅੱਗੇ ਲਾਜ਼ਮੀ ਕਹਿਣਾ ਵੀਰੇ, ਵਪਾਰ ਕਰਦੇ ਆ ਸਾਹ ਵਾਲੀ ਚੀਜ਼ ਦਾ ਕਰਦੇ ਆ, ਘਰ ਦੀ ਗਊ ਕੋਈ ਨਹੀਂ ਵੀਰੇ, ਐਵੇਂ ਝੂਠ ਬੋਲੀ ਜਾਈਏ, ਘਰ ਦੀ ਗਊ ਕੋਈ ਨਹੀਂ, ਆਨਲਾਈਨ ਵੇਚਦੇ ਨਹੀਂ, ਆਪਦੀ ਇੱਥੇ ਆ ਕੇ ਦੇਖ ਕੇ ਨਿਰਖ ਪਰਖਣਾ ਖਰੀਦੋ, ਚੰਗੀ ਲੱਗਦੀ ਆ ਲੈ ਜਾਓ, ਨਹੀਂ ਚੰਗੀ ਲੱਗਦੀ ਕੋਈ ਗੱਲ ਨਹੀਂ। ਜਦੋਂ ਵੀਰੇ ਤੁਸੀਂ ਗਊ ਦੇਖ ਲਈ, ਤੁਹਾਡੇ ਫਿੱਟ ਆ, ਤੁਸੀਂ ਪੇਮੈਂਟ ਦੇਤੀ, ਗਊ ਵੀਰੇ ਗੇਟੋਂ ਬਾਹਰ ਹੋ ਗਈ, ਅਸੀਂ ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਲੈਣਾ। ਇਹ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਕਿਉਂਕਿ ਵੀਰੇ ਅਸੀਂ ਗਾਰੰਟੀ ਤੇ ਕੰਮ ਨਹੀਂ ਕਰਦੇ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ ਜੀ।